ਸਵਨਾ ਗਾਇ ਇਸਾ ਓਮ ਸਤਨਾਮ ਸ੍ਰੀ ਵਾਹਿਗੁਰੂ ਸਭ ਜੀ ਸ਼ਲੋਕ ਮਹਲਾ 3 ਜੀ ਮਾਇਆ ਮਮਤਾ ਮੋਹਣੀ ਜੇਨ ਵੇਦਤਾ ਜਗ ਖਾਇ ਖਾਦੇ ਗੁਰਮੁਖ ਉੰਬਰੇ ਜਿਨੇ ਸੱਚ ਨਾਮ ਚਿਤ ਲਾਇਆ ਮਾਇਆ ਮਨਤਾ ਮੋਹਣੀ ਜਿੰਦਾ ਵਿਣਦਤਾ ਜਗ ਖਾਇਆ ਮਨਮੁਖ ਖਾਦੇ ਗੁਰਮੁਖ ਉੰਬਰੇ ਜਿਨੇ ਸੱਚ ਨਾਮ ਚਿਤ ਲਾਇਆ ਦੇਨ ਨਾਮ ਜਦ ਕਮ ਲਾ ਫਿਰੈ ਗੁਰਮੁਖ ਨਦਰੀ ਆਇਆ ਤੰਦਾ ਕਰਤਿਆ ਨਿਰਲ ਜਨ ਮੰਗਵਾਇਆ ਸੁਖ ਦਾਤਾ ਵਣਵਸਿਆ ਨਾਨਕ ਨਾਮ ਦਿਨਾ ਕੋ ਮਿਲਿਆ ਜਿਨ ਕਾ ਧੁਰ ਨਿਖ ਪਾਇਆ ਜੀਆ ਘਰ ਹੀ ਮੈਂ ਅੰਮ੍ਰਿਤ ਪ੍ਰਭੂ ਰਹਿ ਮਨ ਮੁਖਾਂ ਸਾਧਨਾ ਪਾਇਆ ਜਿਉ ਤਸ ਦੂਰੀ ਮਿਰਗਣ ਨਾ ਭਰਉਂਦਾ ਭਰਮ ਭਲਾਇਆ ਅੰਮ੍ਰਿਤ ਤਜਿਨਖ ਸੰਗ੍ਰਹਿ ਗੁਰ ਨਗਰ ਲੇ ਸੋਜੀ ਪਈ ਤੇ ਨਾ ਅੰਦਰ ਬ੍ਰਹਮ ਦਿਖਾਇਆ ਤਰਮਨ ਸਿਤਰ ਹੋਇਆ ਰਸਨਾ ਹਰ ਸਾਦ ਆਇਆ ਸ਼ਬਦ ਹੀ ਨ ਉਪਜੈ ਮੇਲ ਮਿਲਾਇਆ ਬੇਡ ਸ਼ੰਦ ਸਭ ਜੰਗ ਬਾਰਨ ਦਤਾ ਜਰਮੰਗਵਾਇ ਅੰਮ੍ਰਿਤ ਏਕੋ ਸ਼ਬਦ ਹੈ ਨਾਨਕ ਗੁਰਮੁਖ ਪ ਸੋ ਹਰ ਪੁਰਖ ਅਗੰਮ ਹੈ ਕਹ ਕਿਤ ਬਿਰ ਪਾਈਐ ਤਿਸ ਰੂਪ ਨਰੇਕ ਅਦ੍ਰਿਸ਼ਟ ਕੋ ਜਨ ਕਿਉ ਧਾਈਐ ਨਿਰੰਕਾਰ ਨਿਰੰਜਨ ਹਾਇ ਗੰਮ ਕੀਆ ਕਹਿ ਗੁਣ ਗਾਈਐ ਜਿਵੇਂ ਆਪੁ ਭਜਾਈ ਆਪ ਸੁਹਰ ਮਾਰਗ ਪਾਈਐ ਗੁਰ ਪੂਰਵੇ ਖਲਿਆ ਗੁਰ ਸੇਵਾ ਪਾਈਐ ਜਿਵੇਂ ਆਪੁ ਭਜਾਈ ਆਪ ਸੋ ਹਰ ਮਾਰਗ ਪਾਈਐ ਗੁਰਪੂਰਵਖੰਡਿਆ ਗੁਰਸੇਵਾ ਪਾਈਐ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ